ਤਾਂ ਹਾਂਜੀ, ਦੇਖੋ ਮਟਰ ਪਨੀਰ ਦੀ ਸਬਜ਼ੀ ਕਿਵੇਂ ਬਣਾ ਸਕਦੇ ਹਾਂ ਘਰ ਵਿੱਚ। ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਮਟਰ ਪਨੀਰ ਦੀ ਸਬਜ਼ੀ। ਇਸ ਨੂੰ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਆਪਾਂ ਨੇ ਇੱਕ ਕੜਾਹੀ ਲੈ ਲੈਣੀ ਹੈ, ਪੈਨ ਲੈ ਲੈਣਾ, ਇਹਨੂੰ ਚੰਗੀ ਤਰ੍ਹਾਂ ਸੁਕਾ ਲਵਾਂਗੇ। ਆਪਣੀ ਕੜਾਹੀ ਹੈ ਜਿਹੜੀ ਚੰਗੀ ਤਰ੍ਹਾਂ ਸੁੱਕ ਚੁੱਕੀ ਆ। ਹੁਣ ਇਹਦੇ ਵਿੱਚ ਆਪਾਂ ਕੋਈ ਵੀ ਤੁਸੀਂ ਆਇਲ ਪਾ ਸਕਦੇ ਹੋ। ਮੇਰੇ ਕੋਲ ਇੱਥੇ ਗਰਮ ਕੀਤਾ ਹੋਇਆ ਆਇਲ ਸੀਗਾ, ਆਪਾਂ ਨੇ ਉਹ ਪਾ ਲਿਆ। ਜਦੋਂ ਆਪਣਾ ਤੇਲ ਚੰਗੀ ਤਰ੍ਹਾਂ ਗਰਮ ਹੋ ਜੇ ਤਾਂ ਫਿਰ ਇਹਦੇ ਵਿੱਚ ਆਪਾਂ ਨੇ ਜੀਰਾ ਪਾ ਲੈਣਾ। ਆਪਣਾ ਜਿਹੜਾ ਤੇਲ ਆ ਗਰਮ ਹੋ ਚੁੱਕਿਆ, ਆਪਾਂ ਇਹਦੇ ਵਿੱਚ ਜੀਰਾ ਪਾ ਲਾਂਗੇ। ਜੀਰਾ ਪਾਉਣ ਤੋਂ ਬਾਅਦ ਇੱਥੇ ਮੇਰੇ ਕੋਲ ਪਿਆਜ਼ ਨੇਗੇ ਗ੍ਰਾਈਂਡ ਕੀਤੇ ਹੋਏ, 3 ਤੋਂ 4 ਵੱਡੇ ਪਿਆਜ਼।
ਫਲੇਮ ਜਿਹੜਾ ਆਪਾਂ ਇਹਦਾ ਨਾਰਮਲ ਹੀ ਰੱਖਣਾ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਬਾਕੀ ਜੇ ਤੁਹਾਡੇ ਕੋਲ ਅਵੇਲੇਬਲ ਹੈਗਾ ਕੜੀ ਪੱਤਾ ਵਗੈਰਾ, ਵੱਡੀ ਇਲਾਇਚੀ ਵਗੈਰਾ ਵੀ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਮਸਾਲੇ ਬਹੁਤ ਹੁੰਦੇ ਆ, ਤੁਸੀਂ ਜਿੰਨੇ ਮਰਜ਼ੀ ਪਾ ਲਿਓ। ਵਿੱਚ ਵਿੱਚ ਦੀ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ ਇਸ ਤਰ੍ਹਾਂ। ਦੇਖੋ ਜੀ, ਆਪਣਾ ਜਿਹੜਾ ਪਿਆਜ਼ ਆ ਥੋੜ੍ਹਾ ਚੇਂਜ ਹੋਣ ਲੱਗ ਗਿਆ। ਥੋੜ੍ਹੀ ਦੇਰ ਆਪਾਂ ਇਹਨੂੰ ਹੋਰ ਪਕਾਵਾਂਗੇ। ਹੁਣ ਦੇਖੋ ਜੀ, ਪਿਆਜ਼ ਆਪਣੇ ਜਿਹੜੇ ਬਿਲਕੁਲ ਬਣਨ ਵਾਲੇ ਨੇਗੇ। ਹੁਣ ਇੱਥੇ ਆਪਾਂ ਨੇ ਥੋੜ੍ਹਾ ਜਿਹਾ ਲਸਣ ਦਾ ਜਿਹੜਾ ਪੇਸਟ ਬਣਾ ਕੇ ਰੱਖਿਆ ਹੋਇਆ, ਆਪਾਂ ਉਹ ਪਾ ਦਾਂਗੇ। ਤੁਸੀਂ ਅਦਰਕ ਦਾ ਪੇਸਟ ਵੀ ਨਾਲ ਪਾ ਸਕਦੇ ਹੋ। ਮੇਰੇ ਕੋਲ ਇੱਥੇ ਅਵੇਲੇਬਲ ਨਹੀਂ ਸੀਗਾ।
ਕਰ ਦੂਗੀ। ਪਨੀਰ ਖਾਣਾ?
ਲੈ।
ਮੈਂ ਚਟਨੀ ਪਾਉਂਦਾ।
ਮੂੰਹ ਉਹ ਕਰ ਲੈ, ਮੈਂ ਤਾਂ ਸਬਜ਼ੀ ਚ ਪਾਉਂਗੀ। ਸਬਜ਼ੀ ਚ ਪਾਵਾਂ ਕਿ ਮੈਂ ਰੱਖਣਾ ਹੀ ਜੇ ਰੱਖਣਾ ਰੱਖਣਾ ਥੋੜਾ ਜਿਹਾ। ਮੂੰਹ ਉਹ ਕਰ ਲੈ, ਇਹਦੇ ਨਾਲ ਨਾ ਧੋਈ, ਨਾਲੇ ਇਹ 'ਚ ਮਿਰਚਾਂ ਵਾਲੇ ਕੁਝ ਕੱਢ।
ਕਰ ਰੱਖੀਆਂ ਨੇ।
ਦੇਖੋ ਜੀ, ਆਪਣੇ ਪਿਆਜ਼ ਔਰ ਲਸਣ ਆ ਜਿਹੜਾ ਚੰਗੀ ਤਰ੍ਹਾਂ ਬਣ ਗਿਆ। ਦੇਖ ਸਕਦੇ ਹੋ, ਜਿਹੜਾ ਪਾਣੀ ਇਹਨਾਂ ਦਾ ਬਿਲਕੁਲ ਸੁੱਕ ਚੁੱਕਿਆ। ਹੁਣ ਆਪਾਂ ਇੱਥੇ ਮੇਰੇ ਕੋਲ ਟਮਾਟਰ ਦਾ ਵੀ ਜਿਹੜਾ ਗ੍ਰਾਈਂਡ ਕਰਕੇ ਰੱਖਿਆ ਹੋਇਆ, 2 ਤੋਂ 3 ਵੱਡੇ ਟਮਾਟਰ ਮੈਂ ਲਏ ਨੇ, ਇੱਥੇ ਗ੍ਰਾਈਂਡ ਕਰਕੇ ਰੱਖੇ ਨੇਗੇ। ਉਹਨਾਂ ਨੂੰ ਵੀ ਤੁਸੀਂ ਜ਼ਿਆਦਾ ਬਰੀਕ ਭਾਵੇਂ ਨਾ ਕਰਿਓ, ਬਾਕੀ ਤੁਹਾਡੀ ਮਰਜ਼ੀ ਹੈ, ਵੀ ਦਰਦਰਾ ਜਿਹਾ ਹੀ ਪੀਸ ਲਿਓ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਟਮਾਟਰ ਪਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਨਮਕ ਪਾਵਾਂਗੇ। ਲੂਣ ਮਿਰਚ ਤੁਸੀਂ ਪਹਿਲਾਂ ਵੀ ਪਾ ਸਕਦੇ ਹੋ ਔਰ ਇਹਦੇ ਵਿੱਚ ਹੁਣ ਵੀ ਪਾ ਸਕਦੇ। ਨਮਕ ਤੁਸੀਂ ਆਪਣੀ ਸਵਾਦ ਅਨੁਸਾਰ ਪਾ ਸਕਦੇ ਹੋ। ਠੀਕ ਹੈ ਜੀ, ਆਪਣੀ ਸਬਜ਼ੀ ਦੇ ਅਕੋਰਡਿੰਗ ਤੁਸੀਂ ਪਾ ਸਕਦੇ ਹੋ। ਇਹਨੂੰ ਵੀ ਆਪਾਂ ਹੁਣ ਚੰਗੀ ਤਰ੍ਹਾਂ ਵਧੀਆ ਤਰੀਕੇ ਨਾਲ ਭੁੰਨ ਲਵਾਂਗੇ। ਜਿੰਨਾ ਚਿਰ ਇਹਦਾ ਪਾਣੀ ਜਾਂ ਬਿਲਕੁਲ ਸੁੱਕ ਨਹੀਂ ਜਾਂਦਾ, ਉਦੋਂ ਤੱਕ ਇਹਨੂੰ ਆਪਾਂ ਇਸ ਤਰ੍ਹਾਂ ਹੀ ਹਿਲਾਉਂਦੇ ਰਵਾਂਗੇ ਔਰ ਇਹ ਬਣਦਾ ਜਾਊਗਾ। ਆਪਾਂ ਨੂੰ ਐਵੇਂ ਹੁੰਦਾ ਵੀ ਮਟਰ ਪਨੀਰ ਦੀ ਸਬਜ਼ੀ ਹੈ ਨਾ ਹਲਵਾਈ ਬਣਾ ਸਕਦੇ ਨੇ, ਜੋ ਕਿ ਆਪਾਂ ਘਰ ਵਿੱਚ ਵੀ ਉਹੀ ਤਰੀਕੇ ਨਾਲ ਤਿਆਰ ਕਰ ਸਕਦੇ ਹਾਂ ਆਪਣੇ ਘਰੇਲੂ ਚੀਜ਼ਾਂ ਤੋਂ ਹੀ, ਤਾਂ ਕਿ ਆਪਾਂ ਨੂੰ ਬਾਹਰੋਂ ਵੀ ਕੁਛ ਨਾ ਜ਼ਿਆਦਾ ਲਿਆਉਣਾ ਪਵੇ। ਇਹ ਚੀਜ਼ਾਂ ਆਪਣੇ ਆਮ ਰਸੋਈ ਦੇ ਵਿੱਚ ਹੁੰਦੀਆਂ ਹੀ ਨੇਗੀਆਂ, ਜਿਹੜੀਆਂ ਜਿਹੜੀਆਂ ਆਪਾਂ ਇਹਦੇ ਵਿੱਚ ਪਾ ਰਹੇ ਹਾਂਗੇ। ਠੀਕ ਹੈ ਜੀ। ਦੇਖੋ ਜੀ, ਇਸੇ ਤਰ੍ਹਾਂ ਆਪਾਂ ਇਹਨੂੰ ਬਣਾਉਂਦੇ ਜਾਵਾਂਗੇ। ਫਲੇਮ ਹੈ ਜਿਹੜਾ ਆਪਾਂ ਥੋੜ੍ਹਾ ਨੋਰਮਲ ਹੀ ਰੱਖਾਂਗੇ, ਫਿਰ ਜਿਹੜਾ ਟੇਸਟ ਆ ਉਹ ਖਰਾਬ ਨਹੀਂ ਹੁੰਦਾ। ਵਿੱਚ ਵਿੱਚ ਇਹਨੂੰ ਇਸ ਤਰ੍ਹਾਂ ਹਿਲਾਉਂਦੇ ਜਾਵਾਂਗੇ ਜਦੋਂ ਤੱਕ ਇਹ ਚੰਗੀ ਤਰ੍ਹਾਂ ਬਣ ਨਹੀਂ ਜਾਂਦਾ, ਘਿਓ ਜਾਂ ਨਹੀਂ ਛੱਡ ਜਾਂਦਾ ਤੇਲ ਜਿਹੜਾ ਆਪਾਂ ਪਾਇਆ, ਪਾਣੀ ਸਾਰਾ ਸੁੱਕ ਨਹੀਂ ਜਾਂਦਾ, ਉਦੋਂ ਤੱਕ ਆਪਾਂ ਇਹਨੂੰ ਭੁੰਨਾਂਗੇ। ਹਾਂਜੀ, ਤਾਂ ਆਪਣਾ ਇਹਦਾ ਜਿਹੜਾ ਪੇਸਟ ਆ ਬਿਲਕੁਲ ਬਣਨ ਵਾਲਾ ਹੀ ਆ।
ਹੁਣ ਆਪਾਂ ਇਹਦੇ ਵਿੱਚ ਹਲਦੀ ਔਰ ਮਿਰਚ ਵੀ ਐਡ ਕਰ ਦੇਵਾਂਗੇ। ਇਹ ਤੁਸੀਂ ਚਾਹੋ ਤਾਂ ਪਿਆਜ਼ ਤੋਂ ਬਾਅਦ ਵੀ ਮਿਰਚ ਔਰ ਹਲਦੀ ਜਿਹੜੀ ਐਡ ਕਰ ਸਕਦੇ ਹੋ। ਇਹਦੇ ਵਿੱਚ ਤੁਸੀਂ ਹਰੀ ਮਿਰਚ ਵੀ ਪਾ ਸਕਦੇ ਹੋ। ਮੇਰੇ ਕੋਲ ਇੱਥੇ ਅਵੇਲੇਬਲ ਨਹੀਂ ਸੀ, ਇਸ ਕਰਕੇ ਮੈਂ ਰੈੱਡ ਮਿਰਚ, ਇਹ ਵੀ ਤੁਸੀਂ ਟੇਸਟ ਅਨੁਸਾਰ ਹੀ ਪਾਉਣਾ। ਇੱਕ ਚਮਚ ਹਲਦੀ ਦਾ, ਹਲਦੀ ਵੀ ਤੁਸੀਂ ਆਪਣੇ ਸਵਾਦ ਅਨੁਸਾਰ, ਜਿਹੋ ਜਿਹਾ ਵੀ ਤੁਹਾਨੂੰ ਇਹਦਾ ਟੇਸਟ ਚਾਹੀਦਾ, ਕਲਰ ਚਾਹੀਦਾ, ਉਹਦੇ ਹਿਸਾਬ ਨਾਲ ਤੁਸੀਂ ਹਲਦੀ ਪਾ ਲੈਣੀ ਆ। ਇਸ ਤਰ੍ਹਾਂ ਹੁਣ ਚੰਗੀ ਤਰ੍ਹਾਂ ਭੁੰਨ ਲਵਾਂਗੇ ਹੁਣ ਆਪਾਂ। ਹਾਂਜੀ, ਤਾਂ ਜਿਹੜਾ ਆਪਣਾ ਮਸਾਲਾ ਚੰਗੀ ਤਰ੍ਹਾਂ ਬਣ ਚੁੱਕਿਆ। ਹੁਣ ਇਹਦੇ ਵਿੱਚ ਆਪਾਂ ਦੁੱਧ ਦੀ ਮਲਾਈ ਐਡ ਕਰਾਂਗੇ। ਇਹ ਹਰੇਕ ਲਵੀ ਹੁੰਦੀ ਹੋਈ ਹੈ, ਕੱਚੇ ਦੁੱਧ ਤੋਂ ਉਤਾਰੀ ਹੋਈ ਮਲਾਈ ਆ। ਇਹਦੇ ਨਾਲ ਜਿਹੜਾ ਇਹਦਾ ਨਾ ਥਿਕਸ ਵਧੀਆ ਆਉਂਦੀ ਆ। ਜੇ ਇਹਦੇ ਵਿੱਚ ਕਾਜੂ ਦਾ ਪੇਸਟ ਪਾਇਆ ਜਾਵੇ ਤਾਂ ਫਿਰ ਤਾਂ ਗੱਲ ਹੀ ਕੁਛ ਹੋਰ ਬਣ ਜਾਂਦੀ ਹੈ। ਜੇ ਤੁਸੀਂ ਚਾਹੋ ਤਾਂ ਪਾ ਸਕਦੇ ਹੋ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਪਕਾ ਲਵਾਂਗੇ।
ਦੇਖੋ ਜੀ, ਆਪਣਾ ਜਿਹੜਾ ਮਸਾਲਾ ਇਹ ਚੰਗੀ ਤਰ੍ਹਾਂ ਪੱਕ ਚੁੱਕਿਆ। ਦੇਖੋ ਇਸ ਤਰ੍ਹਾਂ ਬਿਲਕੁਲ ਵੀ ਹੁਣ ਇਹਦੇ ਨਾਲ ਨਹੀਂ ਲੱਗ ਰਿਹਾ ਹੈਗਾ, ਦੇਖੋ ਘਿਓ ਜਿਹਾ ਛੱਡ ਗਿਆ। ਹੁਣ ਇੱਥੇ ਮੇਰੇ ਕੋਲ ਮਟਰ ਨੇਗੇ, ਇਹ ਆਪਣੇ ਕੋਲ ਪਾਈਆ ਮਟਰ ਨੇ 250 ਗ੍ਰਾਮ। ਇਹ ਆਪਣੀ ਤਾਜ਼ਾ ਫਰੈਸ਼ ਮਟਰ ਕੱਢੇ ਹੋਏ ਆ, ਤੁਸੀਂ ਕੋਈ ਵੀ ਲੈ ਸਕਦੇ ਹੋ, ਕਿਉਂਕਿ ਜਿਹੜੀ ਮਟਰਾਂ ਦੀ ਸਬਜ਼ੀ ਆ, ਮਟਰ ਪਨੀਰ ਦੀ ਸਬਜ਼ੀ ਆ, ਹਰ ਮੌਸਮ ਦੇ ਵਿੱਚ ਬਣਦੀ ਹੈ। ਜੇ ਤਾਂ ਫਰੈਸ਼ ਦਾ ਟਾਈਮ ਹੈ ਫਰੈਸ਼ ਲੈ ਲਓ, ਜੇ ਨਹੀਂ ਆਉਂਦਾ ਹੈਗਾ ਤਾਂ ਤੁਸੀਂ ਉਹ ਫਰੀਜ਼ਰ ਵਾਲੇ ਵੀ ਲੈ ਸਕਦੇ ਹੋ। ਇਹਦੇ ਵਿੱਚ ਆਪਾਂ ਇੱਥੇ ਮਟਰ ਐਡ ਕਰ ਦੇਵਾਂਗੇ। ਠੀਕ ਹੈ ਜੀ, ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਆਪਾਂ ਇੱਥੇ ਇਹਦੇ ਵਿੱਚ ਇੱਕ ਗਲਾਸ ਪਾਣੀ ਦਾ ਪਾਵਾਂਗੇ। ਇੱਕ ਗਲਾਸ ਮਤਲਬ ਪਾਈਆ ਕੁ ਦਾ ਗਲਾਸ ਹੁੰਦਾ ਆਪਣਾ, ਉਹ ਇਹਦੇ ਵਿੱਚ ਆਪਾਂ ਪਾਵਾਂਗੇ। ਥੋੜ੍ਹਾ ਜਿਹਾ ਪਾਣੀ ਆਪਾਂ ਇਹਦੇ ਵਿੱਚ ਹੋਰ ਪਾ ਦਾਂਗੇ। ਅੱਧਾ ਕੁ ਗਲਾਸ ਪਾਣੀ ਦਾ ਇਹਦੇ ਵਿੱਚ ਆਪਾਂ ਹੋਰ ਐਡ ਕਰ ਦਾਂਗੇ। ਪਨੀਰ ਮੈਂ ਇੱਧਰ ਤਿਆਰ ਕਰਕੇ ਕੱਟ ਕੇ ਰੱਖਿਆ ਹੋਇਆ, ਇਹਨੂੰ ਆਪਾਂ ਬਾਅਦ ਦੇ ਵਿੱਚ ਥੋੜ੍ਹਾ ਜਿਹਾ ਐਡ ਕਰਾਂਗੇ, ਠੀਕ ਹੈ, ਕਿਉਂਕਿ ਜਿਹੜੇ ਫਰੈਸ਼ ਮਟਰ ਆ ਇਹ ਥੋੜ੍ਹਾ ਟਾਈਮ ਲੈਂਦੇ ਆ, ਅੱਜ ਕੱਲ੍ਹ ਥੋੜ੍ਹੇ ਪੱਕੇ ਹੋਏ ਮਟਰ ਆਉਂਦੇ ਨੇ। ਹੁਣ ਇਹਨੂੰ ਆਪਾਂ ਢੱਕ ਕੇ ਪਕਾਵਾਂਗੇ ਕੁਛ। ਹਾਂਜੀ, ਤਾਂ ਆਪਣੀ ਜਿਹੜੀ ਪਨੀਰ ਦੀ ਸਬਜ਼ੀ ਹੈ ਬਿਲਕੁਲ ਬਣਨ ਵਾਲੀ ਹੈ, ਤੁਸੀਂ ਦੇਖ ਸਕਦੇ ਹੋ। ਅਗਰ ਤੁਹਾਨੂੰ ਮੇਰੀ ਬਣਾਈ ਹੋਈ ਰੈਸਪੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।